ਮੈਂ ਤਾਂ ਪੂਰੀ ਐਮਐਲਏ ਸਾਹਿਬ ਦੇ ਦਫ਼ਤਰੋਂ ਹੀ ਆਇਆ ਸੀ। ਇਹਨਾਂ ਨੂੰ ਪਹਿਲਾਂ ਵੀ ਭਾਜੀ ਇਹਨਾਂ ਨੇ ਦੀਵਾਲੀ ਤੱਕ ਦਾ ਟਾਈਮ ਮੰਗਿਆ ਸੀਗਾ। ਇਹਨਾਂ ਨੂੰ ਉਹ ਟਾਈਮ ਦਿੱਤਾ ਗਿਆ ਸੀ ਵੀ ਸਕੂਲ ਦੀ ਜਗ੍ਹਾ ਵਾ, ਵੀ ਮੂਹਰੋਂ ਅਸੀਂ ਬਾਉਂਡਰੀ ਸਾਰੀ ਸਾਫ਼ ਕਰਵਾਉਣੀ ਆ। ਤੇ ਇਹਨਾਂ ਨੇ ਕਿਹਾ ਸੀ ਪਿਛਲੀ ਵਾਰ ਵੀ ਸਾਨੂੰ ਦੀਵਾਲੀ ਦੁਸ਼ਹਿਰੇ ਦਾ ਟਾਈਮ ਸਾਡਾ ਸੀਜ਼ਨ ਦਾ ਹੈਗਾ, ਉਹ ਕਢਾ ਦਿਓ। ਉਹ ਕਢਾਤਾ ਇਹਨਾਂ ਜੀ। ਹੁਣ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਭਾਜੀ, ਕੀ ਏਦਾਂ ਹੀ ਛੂਟਾਂ ਦੇਣੀਆਂ ਅਸੀਂ? ਇਹਨਾਂ ਨੇ ਠੇਕੇ ਲਿੱਤੇ ਟਾਈਮ ਕਢਾਉਣ ਦੇ?
ਨਹੀਂ ਨਹੀਂ ਭਾਜੀ, ਐਕਚੁਅਲੀ ਚਲੋ ਉਹ ਸੀਜ਼ਨ ਦਾ ਟਾਈਮ ਸੀ, ਅਗਲੇ ਦਾ ਵੀ ਆਪਾਂ ਮਨਾ ਨਹੀਂ ਕਰ ਸਕਦੇ ਵੀ, ਉਸ ਕਰਕੇ ਥੋੜਾ ਜਿਹਾ ਇਹਨਾਂ ਦਾ ਵੀ ਚਲੋ ਟਾਈਮ ਸੀਜ਼ਨ ਦੀਵਾਲੀ ਦੁਸ਼ਹਿਰੇ ਕਰਕੇ ਇਹਨਾਂ ਨੇ ਟਾਈਮ ਮੰਗਿਆ ਸੀ ਉਹ।
ਭਾਜੀ, ਮੈਂ ਕਹਿੰਦਾ ਕਿਉਂ ਟਾਈਮ ਕਿਉਂ? ਪੰਜਾਬ ਦੇ ਇੱਥੇ ਜਿੰਨੀ 75 ਗਜ, ਇਹ ਘੱਟੋ ਘੱਟ ਇੱਥੇ 2000 ਗਜ ਜਗ੍ਹਾ ਕਬਜ਼ਾ ਹੋਣਾ, ਇਹਦੀ ਕੀਮਤ ਘੱਟੋ ਘੱਟ ਨਹੀਂ ਤਾਂ 50-60 ਕਰੋੜ ਤੋਂ ਉੱਤਰ ਹੀ ਹੋਣੀ ਹੈ।
ਭਾਜੀ, ਇਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਗਿਆ ਸੀਗਾ, ਸਿਰਫ ਹੁਣ ਸਕੂਲ ਬਣਨ ਕਰਕੇ ਹੁਣ ਇਹਨਾਂ ਦੀ ਸਾਰੀ ਜਗ੍ਹਾ ਖਾਲੀ ਕਰਾ ਦਿੱਤੀ ਹੈ।
ਤੇ ਹੋਰ ਵੀ ਰੋਡ ਤੇ ਕਬਜ਼ੇ ਆ, ਉਹਨਾਂ ਦੁਕਾਨਾਂ ਤੇ ਕੁੰਡੀਆਂ ਪਈਆਂ ਹੋਈਆਂ ਨੇ। ਆਮ ਬੰਦਾ ਕੁੰਡੀ ਲਾ ਲਵੇ, ਵੱਡਾ ਜੁਰਮਾਨਾ ਹੁੰਦਾ। ਇਹਨਾਂ ਦੀ ਬਿਜਲੀ ਕਿੱਥੋਂ ਆਉਂਦੀ, ਕਦੀ ਪੁੱਛਣ ਦਾ ਮਤਲਬ ਨਹੀਂ।
ਭਾਜੀ, ਪ੍ਰਸ਼ਾਸਨ ਹੌਲੀ ਹੌਲੀ ਸਭ ਇਸ ਚੀਜ਼ਾਂ ਫੜ ਰਿਹਾ ਜੀ। ਜਦੋਂ ਵੀ ਇਹੋ ਜਿਹੀ
ਮੇਰੀ ਗੱਲ ਆ, ਜਦੋਂ ਮਕਾਨ ਪੱਕੇ ਮਿਲਦੇ ਆ, ਉਹ ਪੱਕੇ ਮਕਾਨਾਂ ਨੂੰ ਕਿਰਾਏ ਤੇ ਚੜਾ ਕੇ ਫਿਰ ਇੱਥੇ ਹੀ ਗੰਦ 'ਚ ਕਿਉਂ ਰਿਹਾ ਜਾਂਦਾ ਹੈ? ਉਹ ਕਿਰਾਏ ਖਾਦੇ ਜਾਂਦੇ 8-8, 9-9 ਹਜ਼ਾਰ ਰੁਪਇਆ।
ਜੀ, ਤੁਹਾਡੇ ਸਾਹਮਣੇ ਤਾਂ ਹੀ ਇਹ ਸਾਰੀ ਜਗ੍ਹਾ ਸਾਫ਼ ਕਰਵਾ ਦਿੱਤੀ ਹੈ। ਇੱਥੇ ਪ੍ਰਾਇਮਰੀ ਸਕੂਲ ਬਣਨਾ ਵਾ, ਉਸ ਕਰਕੇ ਇਹ ਸਾਰਾ ਮੂਹਰੋਂ ਜਿਹੜਾ ਮੀਟ ਦੀਆਂ ਤੇ ਹੋਰ ਦੁਕਾਨਾਂ ਸੀ, ਸਭ ਸਾਫ਼ ਕਰਵਾ ਦਿੱਤੀ।
ਪਰ ਅਸੀਂ ਕਿਉਂ, ਪਰ ਪੰਜਾਬ ਸਰਕਾਰ ਨੇ ਅਸੀਂ ਕਿਉਂ ਠੇਕਾ ਲਿੱਤਾ? ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਪ੍ਰਵਾਸੀਆਂ ਦੇ।
ਮੇਰਾ ਨਵੀਨ ਮਲਹੋਤਰਾ ਹੈ, ਐਕਸ਼ਨ।
ਨਹੀਂ ਨਹੀਂ, ਇੰਪਰੂਵਮੈਂਟ।
ਨਹੀਂ ਨਹੀਂ, ਇੰਪਰੂਵਮੈਂਟ ਟਰਸਟ ਤੋਂ।
ਤੇ ਜਿਹੜੀ ਅੱਜ ਆ ਕਾਰਵਾਈ ਕੀਤੀ ਜਾ ਰਹੀ ਹੈ ਜੀ, ਕੀ ਕਹਿਣਾ ਜੀ?
ਹਾਂਜੀ। ਬਸ ਇਹ ਜੀ ਸਾਡੀ ਸਕੂਲ ਸਾਈਟ ਵਿੱਚ ਆਪਾਂ ਸਕੂਲ ਸਿੱਖਿਆ ਵਿਭਾਗ ਨੂੰ ਦਿੱਤੀ ਆ। ਪੀਡਬਲਯੂਡੀ ਵਾਲੇ ਇੱਥੇ ਚਾਰ ਦੀਵਾਰੀ ਕਰ ਰਹੇ ਆ ਜੀ, ਤੇ ਇਹਦੇ ਤੇ ਝੁੱਗੀਆਂ ਤੁਹਾਡੇ ਸਾਹਮਣੇ ਹੀ ਬਣੀਆਂ ਹੋਈਆਂ ਜੀ। ਕੁਛ ਹਿੱਸਾ ਇਹਨਾਂ ਦਾ ਝੁੱਗੀਆਂ ਦਾ ਸੜਕ ਤੇ ਆ ਰਿਹਾ ਤੇ ਕੁਛ ਆਪਣੀ ਸਕੂਲ ਸਾਈਟ ਤੇ ਹੋਇਆ। ਤੇ ਜਦੋਂ ਹੁਣ ਇਹ ਚਾਰ ਦੀਵਾਰੀ ਦਾ ਕੰਮ ਸ਼ੁਰੂ ਹੋਇਆ ਤੇ ਇੱਕ ਤਾਂ ਸਾਨੂੰ ਆਪਣੀ ਸਾਡੀ ਨੌਲੇਜ ਆਇਆ ਵੀ ਸਾਡੀ ਸਾਈਟ ਦੇ ਵਿੱਚ ਵੀ ਇਹ ਝੁੱਗੀਆਂ ਦਾ ਹਿੱਸਾ ਹੈਗਾ ਆ। ਤੇ ਲਾਸਟ ਮੀਟਿੰਗ ਸਾਡੀ ਡੀਸੀ ਮੈਡਮ ਨਾਲ ਹੋਈ ਸੀਗੀ, ਜਿੱਥੇ ਪੀਡਬਲਯੂਡੀ ਨੇ ਆਪਣਾ ਕੰਸਰਨ ਦਿਖਾਇਆ ਸੀਗਾ ਕਿ ਸਾਨੂੰ ਚਾਰ ਦੀਵਾਰੀ 'ਚ ਮੁਸ਼ਕਲ ਆ ਰਹੀ ਆ, ਤੇ ਡੀਸੀ ਮੈਡਮ ਨੇ ਸਾਡੀ ਤੇ ਕਾਰਪੋਰੇਸ਼ਨ ਦੀ ਜੁਆਇੰਟਲੀ ਡਿਊਟੀ ਲਗਾਈ ਸੀ ਕਿ ਇਹ ਝੁੱਗੀਆਂ ਰਿਮੂਵ ਕਰੋ। ਤੇ ਅੱਜ ਅਸੀਂ ਝੁੱਗੀਆਂ ਰਿਮੂਵ ਕਰਨ ਲਈ ਆਏ ਆ। ਮੌਕੇ ਤੇ ਆ ਕੇ ਪਤਾ ਲੱਗਿਆ ਕਿ ਸਾਡੀ ਜਿਹੜੀ ਇੱਥੇ ਪੈਟਰੋਲ ਪੰਪ ਸਾਈਟ ਆ 1100 ਗਜ, ਇਹਦੇ ਵਿੱਚ ਵੀ ਕਾਫੀ ਝੁੱਗੀਆਂ ਬਣੀਆਂ ਹੋਈਆਂ।
ਪਰ ਇਹਨਾਂ ਦੇ ਮੁਤਾਬਕ ਵੀ ਇਹਨਾਂ ਵੱਲੋਂ ਨੋਟਿਸ ਨਹੀਂ ਦਿੱਤਾ ਗਿਆ।
ਇੱਥੇ ਬਕਾਇਦਾ ਦੋ ਵਾਰ ਮੁਨਿਆਦੀ ਕਰਾਈ ਜਾ ਚੁੱਕੀ ਆ, ਵੀਡੀਓ ਸਾਡੇ ਕੋਲ ਹੈਗੀਆਂ। ਹਫਤਾ 10 ਦਿਨ ਪਹਿਲਾਂ ਦੋ ਵਾਰ ਮੁਨਿਆਦੀ ਕਰਾਈ ਆ, ਅਨਾਉਂਸਮੈਂਟ ਕਰਾਈ ਆ ਤੇ ਵੀਡੀਓ ਤੁਹਾਨੂੰ ਭੇਜ ਦਾਂਗੇ।
ਵੀਡੀਓ ਤੁਹਾਨੂੰ ਸ਼ੇਅਰ ਕਰ ਦਾਂਗੇ।
ਸਾਡੇ ਕੋਲ ਕੋਈ ਕਾਪੀ ਨਹੀਂ ਸਟੇ ਦੀ, ਸਾਡੇ ਨਾਲ ਕੋਈ ਸਾਡੇ ਧਿਆਨ 'ਚ ਨਹੀਂ ਹੈਗਾ। ਜੇ ਸਾਡੇ ਨਾਲ ਕੋਈ ਇੰਪਰੂਵਮੈਂਟ ਟਰਸਟ ਨਾਲ ਕੋਈ ਪਾਰਟ ਸਟੇ ਹੋਵੇ, ਇਹ ਤਾਂ ਬਿਜਲੀ ਬੋਰਡ ਦੱਸ ਸਕਦਾ ਜੀ ਕਿੱਦਾਂ ਝੁੱਗੀ ਵਾਲਿਆਂ ਨੂੰ ਬਾਹਰ ਰੋਡ ਦੇ ਉੱਪਰ ਸੜਕਾਂ ਦੇ ਮੀਟਰ ਲਗਾਉਣ ਦੇ ਦਿੱਤੇ ਉਹਨਾਂ ਨੇ।
ਕਹਿ ਸਕਦੇ ਆ ਵੀ ਮਿਲੀ ਭੁਗਤ ਨਾਲ ਕੰਮ ਹੋ ਰਿਹਾ, ਕਿਉਂਕਿ ਆਮ ਘਰਾਂ ਦੇ ਵਿੱਚ ਅਗਰ ਲਗਾਉਣਾ ਹੋਵੇ ਤਾਂ ਪਹਿਲਾਂ ਰਜਿਸਟਰੀ ਮੰਗਦੇ ਆ ਮੀਟਰ ਵਾਸਤੇ।
ਨਹੀਂ, ਉਹਦੇ ਬਾਰੇ ਤਾਂ ਬਿਜਲੀ ਬੋਰਡ ਵਾਲੇ ਦੱਸ ਸਕਦਾ ਜੀ। ਵੈਸੇ ਅਸੀਂ ਉਹਨਾਂ ਨੂੰ ਇੰਟੀਮੇਸ਼ਨ ਦਿੱਤੀ ਸੀਗੀ ਕਿ ਆ ਕੇ ਕਨੈਕਸ਼ਨ ਕੱਟ ਜਿਓ, ਅੱਜ ਸਵੇਰੇ ਵੀ ਜੇਈ ਸਾਹਿਬ ਨਾਲ ਗੱਲ ਹੋਈ ਆ, ਜਿਨ੍ਹਾਂ ਨੂੰ ਹਫਤਾ ਪਹਿਲਾਂ ਲੈਟਰ ਭੇਜਤੀ ਸੀਗੀ ਅਸੀਂ ਕਾਰਵਾਈ ਕਰਨੀ ਆ ਤੇ ਆਪ ਆਪਣੇ ਬਿਜਲੀ ਦੇ ਕਨੈਕਸ਼ਨ ਕੱਟੋ ਆ ਕੇ। ਅਜੇ ਤੱਕ ਉਹਨਾਂ ਦਾ ਤਾਂ ਨਹੀਂ ਆਇਆ ਕੋਈ ਬੰਦਾ, ਪਰ ਸਾਡੇ ਬਿਜਲੀ ਵਾਲੇ ਹੈਗੇ ਆ ਜਿਹੜੇ ਸਾਡੇ ਫੀਲਡ ਦੇ ਵਿੱਚ ਲੱਗੇ ਹੁੰਦੇ ਆ, ਉਹਨਾਂ ਨੇ ਕਨੈਕਸ਼ਨ ਕੱਟਿਆ ਆਪਣੇ ਤੌਰ ਤੇ। ਸ਼ਾਇਦ ਮੇਰੇ ਖਿਆਲ ਨਾਲ ਆ ਗਿਆ ਹੋਊਗਾ ਤਾਂ ਮੈਨੂੰ ਧਿਆਨ ਨਹੀਂ ਹੈਗਾ, ਜੇ ਉਹਨਾਂ ਦਾ ਕੋਈ ਬੰਦਾ ਆਇਆ ਹੋਵੇ ਤਾਂ।
ਤਾਜਪੁਰ ਰੋਡ ਤੇ ਕਿਹੜੇ ਕਿਹੜੀ ਏਰੀਆ ਦੇ ਵਿੱਚ ਅੱਜ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਤਾਂ ਤਾਜਪੁਰ ਰੋਡ ਤੇ ਇਹੀ ਕਾਰਵਾਈ ਕਰ ਰਹੇ ਆ ਜੀ। ਹਾਂਜੀ।
ਕੁਲਦੀਪ ਸਿੰਘ।
ਇਹ ਭਾਈ ਹੱਥ 'ਚ ਕੀ ਫੜਿਆ ਹੋਇਆ ਅੱਛਾ।
ਇਹ ਸਟੇ ਆ ਜੀ। ਹਾਂਜੀ, ਇਹ ਦੁਕਾਨ ਦੀ ਆ ਜੀ, ਮੀਟਰ ਲੱਗਿਆ, ਬਿਜਲੀ ਦਾ ਬਿੱਲ ਤਾਰੀ ਦਾ ਸਰਕਾਰ ਵੱਲੋਂ ਉਹਨਾਂ ਨੇ ਦਿੱਤਾ ਸਟੇ ਜੱਜ ਸਾਹਿਬ ਨੇ। ਠੀਕ ਹੈ, ਕੇਸ ਚੱਲ ਰਿਹਾ, 25 ਤਰੀਕ ਪਈ ਆ 9ਵੇਂ ਮਹੀਨੇ 'ਚ।
ਕੀ ਇਹ ਸਾਰੀ ਦੁਕਾਨਾਂ ਦਾ ਕਿ?
ਇਹ ਮੇਰੀ ਕੱਲੀ ਦਾ ਜੀ, ਆ ਮੀਟ
ਦੁਕਾਨ ਹੈ ਜੀ।
ਅੱਛਾ ਜੀ।
ਚਰਨ ਸਿੰਘ ਐਂਡ ਕੁਲਦੀਪ।
ਕੀ ਬਕਾਇਦਾ ਮੀਟਰ ਵੀ ਲੱਗਾ ਹੋਇਆ?
ਮੀਟਰ ਲੱਗਿਆ ਜੀ, ਬਿਜਲੀ ਦਾ ਬਿੱਲ ਤਾਰੀ ਦਾ, ਰਸੀਦਾਂ ਮੇਰੇ ਕੋਲ ਪਈਆਂ, ਸਾਰਾ ਕੁਝ ਪਿਆ।
ਮੀਟਰ ਸਭ ਲੱਗੇ?
ਸਭ ਦੇ ਲੱਗੇ, ਮੈਨੂੰ ਸਟੇ ਮਿਲਿਆ, ਆਹ ਦੇਖੋ ਜੀ।
ਕੇਸ ਚੱਲਣ ਨੂੰ ਹੋ ਗਿਆ ਹੋਣਾ ਜੀ 10 12 ਸਾਲ। ਹਾਂ ਹਾਂ,
ਬੈਠੇ ਹੁੰਦਾ 30 35 ਸਾਲ ਹੋ ਗਏ। ਹਾਂ,
1992 93 ਦੇ ਬੈਠੇ ਹੋਏ ਜੀ ਇੱਥੇ।
ਹੋਰ ਪੁਰਾਣੇ ਬੰਦੇ ਬੈਠੇ।
1992 93 ਦੇ ਦੁਕਾਨ ਇੱਥੇ ਬੈਠੇ ਹੋਏ ਆ ਜੀ, ਸਟੇ ਲਿਆ ਹੋਇਆ ਦੁਕਾਨ ਦਾ।
ਇਹਦਾ ਕੇਸ ਚੱਲਦਾ ਦੁਕਾਨ ਦਾ।
ਤੇ ਫਿਰ ਜੇ ਸਰਕਾਰੀ ਜ਼ਮੀਨ ਸੀਗੀ, ਸਟੇ ਕਿਉਂ ਦਿੱਤਾ ਸਾਨੂੰ? ਪੈਸੇ ਖਾਣ ਵਾਸਤੇ ਦਿੱਤਾ, ਫਿਰ ਕਿੱਦਾਂ ਦਿੱਤਾ ਜੀ ਉਹ? ਇਹ ਵੀ ਸਾਨੂੰ ਹੱਲ ਦੱਸੋ ਜੀ। ਇਹਦਾ ਹੁਣ ਧੱਕਾ ਕਰ ਰਹੇ ਸਾਡੇ ਨਾਲ, ਦੁਕਾਨ ਢਾਉਣ ਵਾਸਤੇ ਆਏ ਆ, ਇਹਦਾ ਕੋਈ ਹੱਲ ਦੱਸੋ ਸਾਨੂੰ। ਕੋਈ ਵਾਰਨਿੰਗ ਨਹੀਂ ਆਈ ਜੀ, ਕੋਈ ਵਾਰਨਿੰਗ ਨਹੀਂ ਆਈ ਜੀ, ਕੋਈ ਬੁਨਿਆਦੀ ਕੁਛ ਨਹੀਂ ਆਇਆ ਜੀ ਸਾਨੂੰ। ਸਾਨੂੰ ਸਿਰਫ ਆ ਕੇ ਕਹਿ ਰਹੇ ਆ, ਕਹਿੰਦੇ ਦੁਕਾਨ ਖਾਲੀ ਕਰੋ।
ਹਾਂਜੀ, ਇਹ ਚੱਲਦੇ ਆ ਫਿਰ।
ਨਹੀਂ, ਉਹ ਲੌਸਮੈਂਟ ਕਰਕੇ ਗਏ ਹੋਏ ਜੀ ਕਿ ਦੁਕਾਨਾਂ, ਕਿਉਂਕਿ ਹੋਰ ਵੀ ਬੈਠੇ ਹੋਏ ਨੇ। ਆ ਸਟੇ ਹੈਗੀ ਆ, ਆ ਸਟੇ ਹੈਗਾ ਜੀ ਸਾਡੇ ਕੋਲ।
ਸਟੇ ਹੈਗਾ ਆ।
2018 ਸਾਲ ਦਾ ਸਟੇ ਹੈ?
ਹਾਂਜੀ।
ਤੇ 2024 ਚੱਲਦੀ ਵੀ, 6 ਸਾਲ ਹੋ ਗਏ।
ਹਾਂਜੀ।
ਇਹ ਨਵਾਂ ਸਟੇ ਦਿਖਾਓ।
ਨਵਾਂ ਨਹੀਂ ਸਰ, ਇਹੀ ਆ ਸਾਡੇ ਕੋਲ ਸਟੇ, ਕਿਉਂਕਿ ਕੇਸ ਅਜੇ ਚੱਲ ਰਿਹਾ, ਤਰੀਕ ਪਈ ਹੋਈ ਹੈ 9ਵੇਂ ਮਹੀਨੇ 25 ਤਰੀਕ।
ਤੁਹਾਡਾ ਕੀ ਹੁਣ ਨਵੀਂ ਕੀ?
ਦੇਖਦੇ ਆ,
ਕਰੰਟ ਦਾ ਦਿਖਾਓ ਨਾ ਕੋਈ।
ਉਸ ਤੋਂ ਬਾਅਦ ਦੇਖਦੇ ਨੇ
ਕਿਹੜੀ ਤਰੀਕ ਤੇ ਤੁਸੀਂ ਗਏ ਹੋ, ਕਿਉਂਕਿ 6 ਸਾਲ।
ਨਹੀਂ ਸਰ, ਉਹ ਤਰੀਕ ਦੇ ਉੱਤੇ ਰਜਿਸਟਰ ਦੇ ਉੱਤੇ ਲਿਖਿਆ ਜਾਂਦਾ ਜੀ, ਜਦੋਂ ਹਾਜ਼ਰੀ ਅਸੀਂ ਭਰ ਕੇ ਆਨੇ ਆ ਕਚਹਿਰੀ ਜਾ ਕੇ, ਜਦੋਂ ਸਾਹਿਬ ਕੋਲ ਪਰਚੀ ਥੋੜੀ ਸਾਨੂੰ ਦਿੰਦੇ ਜੀ, ਉਹਨਾਂ ਨੇ ਹਾਜ਼ਰੀ ਸਾਡੀ ਲਿਖ ਲੈਣੀ ਹੈ ਕਿ ਆ ਗਏ ਜੀ, ਹਾਜ਼ਰ ਨੇ।
ਨਹੀਂ, ਤੁਸੀਂ ਹੁਣ ਕੋਈ 5-10 ਦਿਨਾਂ ਦੇ ਵਿੱਚ ਗਏ ਉੱਥੇ?
ਨਹੀਂ, ਹੁਣ ਨਹੀਂ ਗਏ ਜੀ।
6 ਸਾਲ ਪੁਰਾਣੀ ਹੈ ਨਾ।
ਇਹ ਤਾਂ ਸਿਰਫ ਫੋਨ ਦੇ ਉੱਤੇ ਗੱਲ ਹੋ ਜਾਂਦੀ ਕਿ ਇੰਨੀ ਤਰੀਕ ਪੈ ਗਈ ਹੈ ਜੀ।
ਕਦੋਂ ਹੋਈ ਫੋਨ ਤੇ ਗੱਲ?
ਫੋਨ ਤੇ ਦੱਸ ਵੀ ਕਦੋਂ ਗੱਲ ਹੋਈ ਹੈ?
15-20 ਦਿਨ।
ਹਾਂਜੀ, ਨਹੀਂ ਸਰ, ਏਸੀ ਦਾ ਇਹਦਾ ਦੁਕਾਨ ਦੇ ਉੱਤੇ ਨਾਮ ਲੈ ਪੜ੍ਹ ਲਓ, ਚਰਨ ਮੀਟ ਸ਼ਾਪ ਆਈ ਤਾਜਪੁਰ ਰੋਡ, ਪਾਣੀ ਵਾਲੀ ਟੈਂਕੀ ਜਿਹੜੀ ਹੈਗੀ ਆ। ਨੋਟਿਸ ਕੋਈ ਨਹੀਂ ਆਇਆ ਸਰ।
ਕੋਈ ਨਹੀਂ ਆਇਆ।
ਫੋਨ ਤੇ ਗੱਲ ਕਦੋਂ ਹੋਈ ਹੈ?
ਫੋਨ ਤੇ ਗੱਲ ਦੱਸ ਬਈ।
15-20 ਦਿਨ ਹੋ ਗਿਆ ਭਾਜੀ।
ਤਰੀਕ ਦੱਸ।
ਠੀਕ ਹੈ ਜੀ, ਹੁਣ ਉਹ ਮੰਨ ਨਹੀਂ ਰਹੇ।
ਏਕਮ ਸਿੰਘ ਜੀ।
ਸਰ, ਕਿਹੜੇ ਮਹਿਕਮੇ ਤੋਂ?
Improvement trust.
ਹਾਂਜੀ।
Improvement trust. ਨਹੀਂ ਨਹੀਂ ਜੀ, ਕਰਮਚਾਰੀਆਂ।
ਇੰਪਰੂਵਮੈਂਟ
ਅੱਛਾ ਜੀ।
ਹਾਂਜੀ।
ਤੇ ਤੁਸੀਂ ਇਹ ਤਾਰ ਕੱਟਦੇ ਪਏ ਹੋ ਇੱਥੇ ਦੀ ਮੀਟਰ ਦੀ?
ਅਸੀਂ ਤਾਂ ਅਪਲਾਈ ਜਾਣਾ ਇੰਪਰੂਵਮੈਂਟ ਟਰਸਟ ਦੇ।
ਅੱਛਾ ਜੀ।
ਹਾਂਜੀ।
ਪਰ ਇੱਕ ਸੋਚਣ ਵਾਲੀ ਗੱਲ ਹੈ, ਇਹ ਜਿਹੜੀਆਂ ਕਲੋਨੀਆਂ ਨੇ ਸਾਰੀ ਨਜਾਇਜ਼ ਵਸੀ ਹੋਈ ਹੈ।
ਹਾਂਜੀ ਹਾਂਜੀ।
ਉਸ ਦੇ ਬਾਵਜੂਦ ਇੱਥੇ ਜਿਹੜੇ ਮੀਟਰ ਕਿਵੇਂ ਲੱਗੇ?
ਮੀਟਰ ਇਹਨਾਂ ਬਾਰੇ ਤਾਂ ਨਹੀਂ ਸਾਨੂੰ ਪਤਾ।
ਆਮ ਘਰ ਦਾ ਅਗਰ ਮੀਟਰ ਲਾਉਣਾ ਹੋਵੇ, ਰਜਿਸਟਰੀ ਮੰਗਦੇ, ਇਹਨਾਂ ਦੀ ਰਜਿਸਟਰੀ ਵੀ ਹੈ ਨਹੀਂ।
ਅਸੀਂ ਤਾਂ ਟਰਸਟ ਦੇ ਹੈਗਾ ਮੁਲਾਜ਼ਮ ਜੀ।
ਹਾਂਜੀ।
ਟਰਸਟ ਦੇ ਮੁਲਾਜ਼ਮ ਇੰਪਰੂਵਮੈਂਟ ਟਰਸਟ।
ਅੱਛਾ, ਤੁਹਾਨੂੰ ਅਥਾਰਟੀ ਕਿਤੋਂ ਆਈ ਹੋਣੀ ਹੈ ਕਿ ਜਾਂ ਬਿਜਲੀ ਮਹਿਕਮੇ ਨੇ ਕਿਸੇ ਨੇ ਕਿਹਾ ਹੋਊਗਾ ਤੁਹਾਨੂੰ?
ਨਹੀਂ ਨਹੀਂ, ਉਹ ਦੱਸ ਨਹੀਂ, ਬਿਜਲੀ ਮਹਿਕਮੇ ਦਾ ਮੁੰਡਾ ਲੱਗਿਆ ਹੋਇਆ ਨਾਲ ਕੱਟਣ।
ਅੱਛਾ ਜੀ, ਉਹ ਕਿੱਥੇ?
ਅਸੀਂ ਤਾਂ ਆਹ ਮੇਨ ਕੱਟਣ ਗਿਆ ਹੋਇਆ ਜੀ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਕੋਲ ਕਿਹਦੀ ਪਰਮਿਸ਼ਨ ਹੈ ਕਿ ਹਾਂ ਵੀ ਇਹ ਤਾਰ ਕੱਟ ਦਿਓ ਇੱਥੋਂ?
ਹਾਂਜੀ।
ਕਿਸੇ ਦੀ ਤਾਂ ਪਰਮਿਸ਼ਨ ਹੋਏਗੀ ਨਾ?
ਸਾਡੇ ਐਕਸ਼ਨ ਸਾਹਿਬ ਆ ਜੀ।
ਸਾਡੇ ਅਫਸਰ ਆਏ ਹੋਏ ਜੀ, ਐਕਸ਼ਨ ਸਾਹਿਬ।
ਕਿੱਥੇ ਹੈ ਜੀ?
ਉਹ ਅੱਗੇ ਨੇ।